ਨਾ ਕੁੜੀ ਤੇਰਾ?
ਪੂਜਾ ਰਾਣੀ।
ਪੂਜਾ ਰਾਣੀ, ਤੇਰੇ ਪਤੀ ਦੀ ਮੌਤ ਹੋਈ ਹੈ ਕੱਲ ਨਸ਼ੇ ਨਾਲ। ਕੀ ਗੱਲ ਕੀ ਹੋਈ, ਕਿਵੇਂ ਮੌਤ ਹੋਈ, ਕਿਸ ਹਾਲਾਤ ਵਿੱਚ ਮਿਲਿਆ?
ਬਸ ਸਰ, ਪਤਾ ਹੀ ਨਹੀਂ, ਨਸ਼ਾ ਕੀਤਾ ਸੀ ਬਸ, ਕਿਸੇ ਦੇ ਘਰੋਂ ਲਿਆਂਦਾ ਸੀ ਚੱਕ ਕੇ ਸਰ।
ਕਿਸੇ ਦੇ ਘਰੋਂ ਲਿਆਂਦਾ ਸੀਗਾ? ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਸੀ?
ਜੀ ਥੋੜਾ ਟਾਈਮ ਹੀ ਹੋਇਆ, ਇੰਨਾ ਟਾਈਮ ਤਾਂ ਹੋਇਆ ਨਹੀਂ ਸੀ।
ਕਦੀ ਤੁਸੀਂ ਤੇ ਉਹਨੂੰ ਸੈਂਟਰ ਨਹੀਂ ਚੁਕਾਇਆ ਵੀ ਸੈਂਟਰ ਛੱਡ ਦਈਏ ਨਸ਼ਾ ਛੁਡਾਉਣ ਵਾਸਤੇ?
ਨਹੀਂ ਸਰ, ਇੰਨਾ ਕਰਦਾ ਹੀ ਨਹੀਂ ਸੀਗਾ ਸਰ।
ਘੱਟ ਕਰਦਾ ਸੀ?
ਘੱਟ ਹੀ ਕਰਦਾ ਸੀ।
ਤੇ ਜਿਹੜੇ ਘਰੋਂ ਲਿਆਂਦਾ, ਉਹਨੇ ਦੱਸਿਆ ਨਹੀਂ ਵੀ ਕਿੱਥੋਂ ਲਿਆ ਕੇ ਕੀਤਾ ਇਹਨੇ ਨਸ਼ਾ?
ਨਹੀਂ ਸਰ। ਸਾਡੀ ਕਿਹੜਾ ਦੁਸ਼ਮਣੀ ਸੀਗੀ ਸਰ, ਉਹ ਕੰਮ ਕਰਦਾ ਸੀ ਉਹਨਾਂ ਨਾਲ।
ਨਹੀਂ ਦੱਸਿਆ? ਕੰਮ ਕਰਨ ਗਿਆ ਸੀ ਉਹਨਾਂ ਨਾਲ। ਕਿੰਨੇ ਬੱਚੇ ਤੁਹਾਡੇ? ਕੀ ਨਾਮ ਬਾਬਾ ਜੀ ਤੁਹਾਡਾ?
ਪਰਮਜੀਤ ਸਿੰਘ।
ਕੀ ਤੁਹਾਡੇ ਬੇਟੇ ਦਾ ਕੀ ਨਾਂ ਸੀ?
ਗੋਰਾ ਸਿੰਘ।
ਕੀ ਇਵੇਂ ਡੈਥ ਕਿਵੇਂ ਹੋਈ ਹੁੰਦੀ ਹੈ? ਕੀ ਹਾਲਾਤ ਵਿੱਚ ਮਿਲਿਆ ਜੀ?
ਬੇਹੋਸ਼।
ਬੇਹੋਸ਼ ਸੀਗਾ?
ਬੇਹੋਸ਼।
ਕੀ ਕਰਦਾ ਕੀ ਸੀਗਾ ਉਹ?
ਮਜ਼ਦੂਰੀ ਕਰਨ ਗਿਆ ਸੀ, ਉਦੋਂ ਆਇਆ।
ਨਸ਼ੇ ਕਿੰਨੇ ਟਾਈਮ ਤੋਂ ਕਰ ਰਿਹਾ ਸੀਗਾ?
3 ਸਾਲ ਤੋਂ।
ਤੇ ਕਦੀ ਪਤਾ ਲੱਗਿਆ ਵੀ ਨਸ਼ਾ ਕਿੰਦੇ ਤੋਂ ਲਿਆਂਦਾ ਸੀ, ਕੀ ਕਰਦਾ ਸੀ?
ਨਹੀਂ ਪਤਾ।
ਨਹੀਂ ਪਤਾ ਲੱਗਿਆ। ਜਿੰਨਾ ਘਰੋਂ ਮਿਲਿਆ, ਉਹ ਕਿੱਥੋਂ ਮਿਲਿਆ ਸੀ, ਕੌਣ ਸੀ?
ਇੱਥੇ ਨਾਲ ਹੀ ਪੈਂਦੀ ਟਾਣੀ।
ਉੱਥੇ ਇੱਕ ਮਜ਼ਦੂਰੀ ਕਰਨ ਗਿਆ ਸੀਗਾ?
ਨਹੀਂ, ਉਹਨਾਂ ਦੇ ਨਾਲ, ਉਹ ਹੀ ਨਾਲ ਮਜ਼ਦੂਰੀ ਕਰਨ ਜਾਂਦੇ।
ਉਹ ਵੀ ਮਜ਼ਦੂਰੀ ਕਰਨ, ਉਹ ਵੀ ਨਸ਼ੇ ਕਰਦਾ?
ਕਰਦੇ।
ਪੁਲਿਸ ਕਾਰਵਾਈ ਕਰ ਰਹੀ ਹੈ?
ਕਰ ਹੀ ਰਹੀ ਹੈ ਜੀ ਪੁਲਿਸ।
ਇਹਨਾਂ ਦੇ ਬਿਆਨਾਂ ਦੇ ਮੁਤਾਬਕ ਜਿਹੜਾ ਹੈਗਾ, ਇਹਨਾਂ ਦੇ ਜਿਹੜੇ ਹਾਲਾਤਾਂ 'ਚ ਸਾਡੇ ਇਹਨਾਂ ਨੇ ਕਲੀਅਰ ਨਹੀਂ ਸਾਨੂੰ ਇਸ ਚੀਜ਼ ਦਾ ਦੱਸਿਆ। ਉਸ 'ਚ ਅਸੀਂ ਇਹਨਾਂ ਦਾ ਜਿਹੜਾ ਹੈਗਾ ਪੋਸਟਮਾਰਟਮ ਕਰਾ ਕੇ ਜਿਹੜਾ ਕਾਜ਼ ਆਫ ਡੈਥ ਪਤਾ ਕਰਕੇ, ਜਿਹੜਾ ਵੀ ਇਹਦਾ ਬਾਕੀ ਅਸੀਂ ਏਰੀਏ 'ਚੋਂ ਜਿਨ੍ਹਾਂ ਦੇ ਇਹ ਨਾਮ ਲੈ ਰਹੇ, ਉਹਨਾਂ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ। ਜਿਹੜਾ ਬਣਦਾ ਹਰੇਕ ਬੰਦੇ ਦੋਸ਼ੀ ਦੀ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜਾ ਨਸ਼ਿਆਂ ਦਾ ਅਭਿਆਨ ਚੱਲ ਰਿਹਾ ਹੈ ਤੇ ਅਸੀਂ ਪਿਛਲੇ ਜਿਹੜਾ ਅਪ੍ਰੈਲ ਮੰਥ ਦੇ ਤੇ ਮਾਰਚ ਮੰਥ ਦੇ ਵਿੱਚ ਤਕਰੀਬਨ 15 ਤੋਂ ਪਲੱਸ FIR ਜਿਹੜੀਆਂ NDPS ਦੀਆਂ ਹੋਈਆਂ ਤੇ ਹਮੇਸ਼ਾ ਜਿਹੜਾ ਸਾਡਾ ਇੱਥੇ ਜਿਹੜਾ ਵਿੰਗ ਹੈ ਜਿਹੜਾ ਉਹ ਇਸ ਰਿਕਵਰੀ ਤੇ ਜਾਂ ਇਸ ਚੀਜ਼ ਤੇ ਸਾਨੂੰ ਅਸੀਂ ਹਰ ਪੱਖ ਤੋਂ ਇਹਦੇ ਨਾਲ ਲੜ ਰਹੇ ਹਾਂ।
ਸਰ, ਪਰਿਵਾਰ ਦਾ ਆਰੋਪ ਹੈ ਕਿ ਜਿੰਨਾ ਘਰੋਂ ਨਸ਼ਾ ਬੇਹੋਸ਼ੀ ਹਾਲਤ ਤੇ ਮਿਲਿਆ, ਉਹ ਵੀ ਨਸ਼ਾ ਕਰਦੇ ਨੇ, ਪੱਕਾ ਸੀਡ ਫਾਰਮ 'ਚ ਹੀ ਨਸ਼ਾ ਲਿਆਂਦਾ ਹੈ, ਕਿ ਉਹਨਾਂ ਵਿੱਚ ਕੋਈ ਕਾਰਵਾਈ ਹੋਵੇਗੀ?
ਉਹ ਸਾਰਾ ਜੀ ਅਸੀਂ ਇਨਵੈਸਟੀਗੇਟ ਕਰਕੇ ਜਿਹੜਾ ਵੀ ਦੋਸ਼ੀ ਹੋਊਗਾ, ਜਿਹੜੇ ਪਹਿਲਾਂ ਵੀ ਜਿਹੜਾ ਅਸੀਂ FIR register ਕੀਤੀ 302, ਜੋ ਬੰਦੇ ਜਿਹੜੇ ਤੋਂ ਲੈ ਕੇ ਆਇਆ, ਜਿਹੜਾ ਕੀਤਾ, ਉਹ ਸਾਰੇ ਬੰਦੇ ਅਰੈਸਟ ਕੀਤੇ ਹੈ, ਉਹਨਾਂ ਤੇ FIR register ਕੀਤੀ ਹੈ। ਜਿਹੜਾ ਵੀ ਬੰਦਾ ਇਸ 'ਚ ਕੋਈ ਦੋਸ਼ੀ ਹੋਊਗਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਠੀਕ।